ਸੋ ਹੁਣ ਪੂਰਾ ਪੂਰਾ ਟਾਈਮ ਆ ਤੇ ਇਹ ਦੇਖਿਆ ਹੋਣਾ ਤੁਸੀਂ ਮੈਨੂੰ ਲੱਗਦਾ ਵਲੌਗਾਂ ਦੇ ਵਿੱਚ, ਅੱਜ ਇਹਦਾ ਚੈੱਕਅਪ ਹੋ ਰਿਹਾ ਜਿਹੜਾ
ਯੈਸ।
ਮੈਂ ਫਿਲਮ ਦੇਖਣ ਜਾ ਰਿਹਾ। ਲੈ ਐ ਨਹੀਂ, ਮੈਨੂੰ ਲੱਗਦਾ ਕਿ ਇਹ ਜਿਹੜੀ ਮੂਵੀ ਆ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਬਣਾਈ ਗਈ ਆ, ਕਿਉਂਕਿ ਇਹਦੇ ਵਿੱਚ ਬਹੁਤ ਚੀਜ਼ਾਂ ਦੱਸੀਆਂ ਗਈਆਂ ਆ ਕਿ ਇਦਾਂ ਵੀ ਹੋ ਸਕਦਾ ਆ।
ਤਾਂ ਪਈਆਂ ਆ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਵਲੌਗ ਅੱਜ ਦਾ ਸਟਾਰਟ ਹੋ ਚੁੱਕਾ ਹੈ ਤੇ ਮੈਂ ਸਵੇਰੇ ਸਵੇਰੇ ਉੱਠ ਚੁੱਕਿਆ ਤੇ ਉੱਠ ਕੇ ਜਿਹੜੀ ਸਵੇਰ ਦੀ ਸੈਰ ਹੁੰਦੀ ਹੈ, ਜਿਹੜੀ ਤੁਹਾਨੂੰ ਸਾਰਿਆਂ ਨੂੰ ਵੀ ਕਰਨੀ ਚਾਹੀਦੀ ਆ, ਉਹ ਮੈਂ ਕਰ ਲਈ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਮੈਂ ਰੂਟੀਨ ਸਟਾਰਟ ਕੀਤੀ ਹੈ ਸਵੇਰ ਦੀ ਸੈਰ ਕਰਨ ਦੀ। ਤੇ ਸੈਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੱਥੇ ਕਰਕੇ ਆਇਆ ਵਾ, ਉਹ ਤੁਹਾਨੂੰ ਦਿਖਾਈ ਦਿੰਦਾ ਆ। ਆਹ ਦੇਖੋ ਜੀ, ਆਹ ਬੈੱਡ ਆਪਣਾ ਤੇ ਇੱਧਰ ਨੂੰ ਲੰਘ ਜਾਈਦਾ ਆ। ਇਹ ਆਪਣੀ ਸੈਰ ਦੀ ਜਗ੍ਹਾ ਹੈ, ਬਹੁਤ ਵਧੀਆ ਸੈਰ ਹੁੰਦੀ ਹੈ ਇੱਥੇ, ਮਜ਼ਾ ਆ ਜਾਂਦਾ ਮਤਲਬ ਸੈਰ ਕਰਕੇ। ਤੇ ਹੁਣ ਜਿਹੜੀ ਅੱਜ ਦੀ ਰੂਟੀਨ, ਅੱਜ ਦਾ ਕੀ ਸੀਨ ਆ, ਮਤਲਬ ਅੱਜ ਦਾ ਸੀਨ ਇਹ ਆ ਕਿ ਮੈਂ ਜਾ ਰਿਹਾ ਆਪਣੇ ਫਰੈਂਡ ਦੇ ਘਰੇ, ਉਹਦਾ ਐਕਸੀਡੈਂਟ ਹੋ ਚੁੱਕਿਆ ਸੀ ਬਹੁਤ ਟਾਈਮ ਪਹਿਲਾਂ ਤੇ ਬਟ ਉਹਦੇ ਆਰਾਮ ਨਹੀਂ ਆ ਰਿਹਾ, ਉਹ ਕਿਸੇ ਹੋਰ ਡਾਕਟਰ ਤੇ ਦਿਖਾ ਕੇ ਆਉਣਾ ਉਹਨੂੰ। ਤੇ ਹੁਣ ਮੈਂ ਉਹਨੂੰ ਲੈ ਕੇ ਜਾਊਂਗਾ ਤੇ ਤੁਹਾਨੂੰ ਸਾਰਾ ਕੁਝ ਦਿਖਾਣਾ ਨਾਲ। ਮੈਂ ਅੱਜ ਮੈਨੂੰ ਲੱਗਦਾ ਨਿਕਲ ਚੁੱਕਾ ਹਾਂ ਲੰਬੇ ਸਫ਼ਰ ਲਈ, ਕਿਉਂਕਿ ਜਿਹੜਾ ਡਾਕਟਰ ਆ ਉਹਨੇ ਚੇਂਜ ਕਰਨਾ ਹੈ। ਪਹਿਲੇ ਵਾਲੇ ਡਾਕਟਰ ਦਾ ਆਰਾਮ ਨਹੀਂ ਆ ਰਿਹਾ ਤੇ ਹੁਣ ਦੂਜੇ ਡਾਕਟਰ ਦੇ ਕੋਲ ਜਾਣਾ ਆ, ਉਹ ਹੈਗਾ ਇੱਥੋਂ ਸਾਡੇ ਸ਼ਹਿਰ ਤੋਂ ਮਤਲਬ ਅਠਾਰਾਂ ਵੀਹ ਕਿਲੋਮੀਟਰ ਦੂਰ। ਤੇ ਸਾਰਾ ਸਫ਼ਰ ਵੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ ਤੇ ਕੀ ਅੱਗੇ ਹੁੰਦਾ ਸਾਰਾ ਦੇਖ ਲਿਓ ਵੀ ਵਲੌਗ ਦੇ ਵਿੱਚ। ਚੈੱਕ ਕਰ ਲਓ ਕਿੱਦਾਂ ਵੀ ਇਹ ਦੇਖਿਆ ਹੋਣਾ ਤੁਸੀਂ ਮੈਨੂੰ ਲੱਗਦਾ ਵਲੌਗਾਂ ਦੇ ਵਿੱਚ, ਅੱਜ ਇਹਦਾ ਚੈੱਕਅਪ ਹੋ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਪੁਰਾਣੇ ਡਾਕਟਰ ਦੇ ਦਿਖਾਉਂਦਾ ਸੀਗਾ, ਉਹ ਡਾਕਟਰ ਨੇ ਕੋਈ ਰਾਹ ਪੱਲਾ ਨਹੀਂ ਫੜਾਇਆ, ਮਤਲਬ ਠੀਕ ਨਹੀਂ ਹੋਇਆ, ਇੰਪਰੂਵਮੈਂਟ ਨਹੀਂ ਲੱਗ ਰਹੀ। ਸੋ ਅਸੀਂ ਅੱਜ ਜਾ ਰਹੇ ਹਾਂ ਜੀ ਨਵੇਂ ਡਾਕਟਰ ਦੇ ਕੋਲੇ। ਖੁਸ਼ ਹਾਂ?
ਕੋਈ
ਖੁਸ਼ ਹੈ ਪੂਰਾ।
ਇਹ ਤੋਂ ਬਾਹਰ
ਜਿਹੜਾ ਮਾਹੌਲ ਹੁੰਦਾ ਤੇ ਮੌਸਮ ਹੁੰਦਾ, ਕਿਆ ਬਾਤ ਹੈ ਜੀ, ਮਜ਼ਾ ਆ ਗਿਆ। ਮਤਲਬ ਛੋਟਾ ਜਿਹਾ ਸਾਡਾ ਸਫ਼ਰ ਸੀਗਾ ਨਾ ਕੁ ਸਫ਼ਰ ਸੀ, ਬਹੁਤ ਵਧੀਆ ਲੰਘਿਆ। ਮੁੰਡੇ ਦੇਖੋ ਕੱਪੜੇ ਕੁੱਪੜੇ ਲਵਾਤੇ ਡਾਕਟਰ ਨੇ, ਮਤਲਬ ਪੂਰਾ ਚੰਗੀ ਤਰ੍ਹਾਂ ਕੜਾਕੇ ਕੱਢਤੇ ਵੀ ਮੁੰਡੇ ਦੇ, ਐ ਪੜਾਕੇ ਪਾ ਦੇ।
ਔਰ ਪੱਟੇ ਪੁੱਟੇ ਪੜਾਕੇ ਪਏ ਚੰਗੀ ਤਰ੍ਹਾਂ।
ਹੁਣ ਕਾਇਮ ਆ ਫਿਰ,
ਆ ਹੁਣ ਦੇਖੋ ਕਿੰਨੇ ਕਾਇਮ ਹੁੰਦੇ ਆ।
ਬਾਕੀ ਅੱਧਾ ਅੱਧਾ ਠੀਕ ਤਾਂ ਇਹਨੇ ਮੌਸਮ ਨੂੰ ਦੇਖ ਕੇ ਹੋਣਾ। ਮੌਸਮ ਹੀ ਬੜਾ ਘੈਂਟ ਆ ਯਾਰ, ਮੌਸਮ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਈਏ।
ਮੌਸਮ ਬੜਾ ਸੋਹਣਾ।
ਕੋਈ ਧੁੱਪ ਨਹੀਂ, ਚਾਰ ਵਜੇ ਦਾ ਟਾਈਮ ਆ। ਦੇਖੋ ਸਿਸਟਮ, ਆਲੇ ਦੁਆਲੇ ਖੇਤ, ਠੰਡੀ ਠੰਡੀ ਹਵਾ ਨਾਲ। ਪਿੰਡ ਦਾ ਨਾਂ ਆ ਗਿਆ ਸੂਰਜ।
ਸੂਰਜ ਨਹੀਂ, ਬੁਰਜ।
ਬੋਲ ਠੀਕ ਆ ਜੀ, ਠੀਕ ਆ।
ਕਿਹੜੇ ਸਕੂਲ ਚ ਪੜਿਆ ਤੂੰ?
ਉਹ ਮੈਂ ਧਿਆਨ ਨਹੀਂ ਦਿੱਤਾ, ਮੈਂ ਦੂਰੋਂ ਹੀ ਦੇਖ ਕੇ ਉਦਾਂ ਹੀ ਐਸਟੀਮੇਟ ਜਿਹਾ ਲਾ ਲਿਆ ਕਿ ਸੂਰਜ ਆਉਣਾ ਹੈ।
ਕਿਉਂਕਿ ਮੇਰਾ ਧਿਆਨ ਡਰਾਈਵਿੰਗ ਦੇ ਵਿੱਚ ਹੈ ਤੇ ਇੱਧਰ ਕੈਮਰੇ ਤੇ ਧਿਆਨ ਆ।
ਬੁਰਜ ਪਿੰਡ ਆਈ ਇਹ ਬੁਰਜ।
ਸੋ ਆਹ ਦੇਖੋ ਇੱਧਰ ਟੋਬਾ ਸਵੀਮਿੰਗ ਪੂਲ।
ਬੱਤਖਾਂ ਦਾ ਸਵਿਮਿੰਗ ਪੂਲ ਆ ਗਿਆ।
ਹਮਰ ਆ ਰਹੀ ਹੈ।
ਆ ਹਮਰ ਆ ਰਹੀ ਹੈ ਜੀ।
ਸਾਹਮਣੇ ਧਿਆਨ ਨਾਲ।
ਰੂਬੀ ਕੌਣ ਆ ਵੀਰੇ ਇਹ?
Made in made in villagers,
ਹੂੰ
made in India.
ਜਿਹੜਾ ਆਹ ਵਾਲਾ ਡਾਕਟਰ ਇਹਨੇ ਸਿਰਫ ਪੰਦਰਾਂ ਦਿਨ ਕਿਹਾ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਠੀਕ ਹੋ ਜਾਣਾ ਹੈ ਤੂੰ, ਪਰ ਉਹ ਵਾਲਾ ਡਾਕਟਰ ਦੇ ਕੋਈ ਰਾਹ ਪੱਲਾ ਹੀ ਨਹੀਂ ਫੜਾ ਰਿਹਾ ਸੀ, ਮਤਲਬ ਜਿੱਦਾਂ ਉਹਨੇ ਤਾਂ ਪਤਾ ਹੀ ਨਹੀਂ ਮਹੀਨੇ ਦੋ ਮਹੀਨੇ ਲਵਾ ਦੇਣੇ ਸਿੱਧੇ ਹੀ ਘਰੇ ਬੈਠੇ।
ਡੇਢ ਮਹੀਨਾ ਹੋ ਗਿਆ ਜੀ ਭਰਾਵਾ। ਵੀ ਇੱਕ ਪੜ੍ਹੇ ਲਿਖੇ ਡਾਕਟਰ, ਐਮ ਬੀ ਬੀ ਐਸ ਕੀਤੇ ਡਾਕਟਰ ਤੇ ਇੱਕ ਦੇਸੀ ਕੋਈ ਬੰਦਾ ਕਿਸੇ ਕੋਲੇ ਗੁਰ ਗੁਰ ਧਾਰਿਆ ਹੁੰਦਾ ਜਿਹਨੇ, ਉਹ ਤੋਂ ਸਿੱਖੇ ਹੋਏ ਬੰਦੇ, ਕਿੰਨਾ ਮਤਲਬ ਕਿ ਇਹ ਜ਼ਮੀਨ ਅਸਮਾਨ ਦਾ ਫਰਕ ਆਉਂਦਾ ਹਨਾ।
ਹੂੰ ਬਿਲਕੁਲ ਜੀ ਬਿਲਕੁਲ।
ਵੀ ਐਮ ਬੀ ਬੀ ਐਸ ਡਾਕਟਰਾਂ ਨੇ ਤਾਂ ਚਲੋ ਠੀਕ ਹੈ, ਉਹਨਾਂ ਦੀ ਵੀ ਆਪਣੀ ਆਪਣੀ ਸੋਚ ਹੁੰਦੀ ਹੈ, ਆਪਣਾ ਆਪਣਾ ਤਰੀਕਾ ਹੁੰਦਾ ਹਰੇਕ ਦਾ, ਬਟ ਆਪਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਜਿਹੜੇ ਇੰਨੇ ਪੁਰਾਣੇ ਆਪਣੇ।
ਬਜ਼ੁਰਗ ਸੀਗੇ ਵੀ ਉਹ ਪਹਿਲਾਂ ਇਦਾਂ ਹੀ ਠੀਕ ਠੂਕ ਕਰ ਲੈਂਦੇ ਹੁੰਦੇ ਸੀ ਹੱਥਾਂ ਨਾਲ ਹੀ ਹਨਾ, ਕੋਈ ਮੋਢਾ ਉਤਰ ਗਿਆ ਜਾਂ ਮੋਢਾ ਇਦਾਂ ਹੀ ਚੜਾ ਦੇਣਾ। ਪਹਿਲਾਂ ਕਿੱਥੇ ਡਾਕਟਰ ਹੁੰਦੇ ਸੀਗੇ, ਕਿਹੜੀਆਂ ਪੜ੍ਹਾਈਆਂ ਹੁੰਦੀਆਂ, ਕਿਹੜੀਆਂ ਦਵਾਈਆਂ ਹੁੰਦੀਆਂ ਸੀਗੀਆਂ? ਪਹਿਲਾਂ ਐਦਾਂ ਹੀ ਕਰਦੇ ਰਹੇ ਸੀਗੇ। ਸੋ ਪੁਰਾਣੇ ਜਿਹੜੇ ਤਰੀਕੇ ਨੇ, ਪੁਰਾਣੇ ਜਿਹੜੇ ਤਰੀਕੇ ਨੇਗੇ ਤੇ ਉਹੀ ਕਾਮਯਾਬ ਨੇ, ਉਹੀ ਕਾਮਯਾਬ ਰਹਿੰਦੇ ਆ।
ਹੁੰਦੀਆਂ ਸੀਗੀਆਂ।
ਠੀਕ ਹੈ ਜੀ, ਜੈ ਹਿੰਦ।
ਜੈ ਹਿੰਦ।
ਆ ਬੜੀਆਂ ਘੈਂਟ ਘੈਂਟ ਆ ਰਹੀਆਂ ਯਾਰ, ਸਿਰਾ ਲੱਗਿਆ ਹੋਇਆ। ਮਤਲਬ ਗੱਡੀ ਇੱਥੇ ਮੈਨੂੰ ਚਲਾਉਣੀ ਚਾਹੀਦੀ, ਪੰਜਾਹ ਸੱਠ ਦੀ ਸਪੀਡ ਤੇ ਚੱਲਦੀ ਆ ਗੱਡੀ, ਬਟ ਮੈਂ ਇੱਥੇ ਚਲਾ ਰਿਹਾ, ਚੈੱਕ ਕਰੋ ਤੀਹ ਦੀ ਸਪੀਡ ਤੇ, ਮਤਲਬ ਆਨੰਦ ਲੈ ਰਹੇ ਆ। ਇੱਕ ਤਾਂ ਧੁੱਪ ਨਹੀਂ ਹੈਗੀ, ਉਹ ਤੋਂ ਲੋਕੇਸ਼ਨਸ ਇੰਨੀਆਂ ਘੈਂਟ ਘੈਂਟ ਕੇ ਆਨੰਦ ਲੈ ਕੇ ਗੱਡੀ ਚਲਾ ਰਹੇ, ਮਜ਼ੇ ਨਾਲ ਜਾ ਰਹੇ ਜੀ ਘਰੇ। ਆਪਾਂ welcome ਹੋ ਗਿਆ ਸਾਡਾ ਆਪਣੇ ਸ਼ਹਿਰ ਦੇ ਵਿੱਚ। ਦੇਖੋ ਡੈਜ਼ਰਟ ਹੀ ਬਣਿਆ ਪਿਆ ਹੈ ਮਾਰੂਥਲ, ਕਿਆ ਬਾਤ ਹੈ ਜੀ। ਦੇਖੋ ਦੇਖੋ ਸਾਡਾ ਸ਼ਹਿਰ ਤਾਂ ਇਦਾਂ ਦਾ ਸਾਰਾ ਹੀ। ਕਿੱਦਾਂ ਆਉਂਦਾ ਨਜ਼ਾਰਾ ਫਿਰ ਝਟਕਿਆਂ ਦਾ। ਪਹੁੰਚ ਚੁੱਕਿਆ ਜੀ ਘਰੇ। ਮੰਮੀ ਤੋਂ ਗਾਲਾਂ ਗੋਲਾਂ ਖਾਣ ਤੋਂ ਬਾਅਦ ਹੁਣ ਮੈਂ ਬਹਿ ਗਿਆ ਨਾਲ। ਕਿਉਂ ਗਾਲਾਂ ਪਈਆਂ ਵੀ ਇਹ ਦੱਸੋ ਮੈਨੂੰ, ਗਾਲਾਂ ਕਿਉਂ ਪਈਆਂ ਹੁਣ?
ਗਾਲਾਂ ਤੈਨੂੰ ਤਾਂ ਪਈਆਂ ਆ।
ਲੈ ਐ ਆ ਕਰਨ ਥੋੜੀ ਗਿਆ ਸੀ ਮੈਂ, ਮੈਂ ਤਾਂ ਦੱਸਿਆ ਕਿ ਦੱਸੋ ਗਾਲਾਂ ਮੈਨੂੰ ਪਈਆਂ ਕਿਉਂ,
ਹੋਰ ਕੀ?
ਕੀ ਹੋਰ ਕੀ ਦੱਸੋ ਕਿਉਂ ਪਈ, ਦੱਸੋ ਮੈਨੂੰ ਗਾਲਾਂ ਕਿਉਂ।
ਤੂੰ ਮੈਨੂੰ ਫੋਨ ਨਹੀਂ ਕੀਤਾ, ਇਸ ਕਰਕੇ ਤੈਨੂੰ ਗਾਲਾਂ ਪਈਆਂ।
ਅੱਛਾ ਮੈਂ ਫੋਨ ਨਹੀਂ ਕੀਤਾ ਸੀ, ਮੈਂ ਗਿਆ ਹੋਇਆ ਸੀ ਆਪਣੇ ਫਰੈਂਡ ਨੂੰ ਲੈ ਕੇ, ਤੁਹਾਨੂੰ ਦੱਸਿਆ ਹੈ ਨਾ, ਦੂਰ ਗਿਆ ਹੋਇਆ ਸੀ ਤੇ ਫਿਰ ਮੈਨੂੰ ਲੱਗਿਆ ਮੈਂ ਕਿਹਾ ਚਲੋ ਘਰੇ ਪਹੁੰਚ ਹੀ ਜਾਣਾ ਹੁਣ, ਤਾਂ ਕਰਕੇ।
ਹੂੰ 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 ਫੋਨ ਤਾਂ ਕਰਨਾ ਚਾਹੀਦਾ ਸੀ।
ਸੋ that is why, ਪਤਾ ਨਹੀਂ this is why ਹੁੰਦਾ, ਜੋ ਵੀ ਹੁੰਦਾ ਆ, ਇਹ ਰੀਜ਼ਨ ਸੀਗਾ ਜੀ, ਠੀਕ ਹੈ।
ਹੂੰ
ਤੇ ਸਾਰਿਆਂ ਨੂੰ ਇੱਕ ਹੋਰ ਖੁਸ਼ਖਬਰੀ ਦੇ ਦਈਏ ਤੁਹਾਨੂੰ, ਮੈਂ ਜਾ ਰਿਹਾ ਸ਼ੈਤਾਨ ਮੂਵੀ ਦੇਖਣ ਆਪਣੇ ਯਾਰ ਦੋਸਤ ਦੇ ਨਾਲ।
ਹੂੰ ਅੱਛਾ, ਇਹ ਖੁਸ਼ਖਬਰੀ ਹੈ।
ਸੋ ਰਾਤ ਦਾ ਸ਼ੋਅ ਆ ਜੀ ਆਪਣੇ ਸ਼ਹਿਰ ਤੋਂ। ਮੈਂ ਜਾਣਾ ਧੂਰੀ, ਧੂਰੀ ਸਾਡੇ ਸ਼ਹਿਰ ਤੋਂ ਪੈ ਜਾਂਦਾ ਪੰਦਰਾਂ ਕਿਲੋਮੀਟਰ ਤੇ ਉਹਦੇ ਵਿੱਚ ਇੱਕ ਥੀਏਟਰ ਆਉਂਦਾ ਹੈ। ਸਾਡੇ ਸ਼ਹਿਰ 'ਚ ਵੀ ਹੈਗਾ ਥੀਏਟਰ, ਬਟ ਸਾਡੇ ਸ਼ਹਿਰ ਵਾਲਾ ਥੀਏਟਰ ਆ ਜਿਹੜਾ ਉਹ ਛੋਟਾ ਥੀਏਟਰ ਆ ਜੀ, ਇਸ ਕਰਕੇ ਅਸੀਂ ਉੱਥੇ ਜਾ ਰਹੇ ਹਾਂ ਸਪੈਸ਼ਲ। ਸੋ ਮੈਂ ਤੇ ਮੇਰਾ ਫਰੈਂਡ ਤੇ ਅਸੀਂ ਦੋਨੋਂ ਜਾਵਾਂਗੇ ਮੂਵੀ ਦੇਖਣ ਤੇ ਆ ਕੇ ਤੁਹਾਨੂੰ ਰਿਵਿਊ ਵੀ ਦਿੰਨੇ ਆ ਜੀ ਕਿੱਦਾਂ ਦੀ ਮੂਵੀ ਆ। Bye bye.
Yes.
ਮੈਂ ਫਿਲਮ ਦੇਖਣ ਜਾ ਰਿਹਾ,
ਕਿਹੜੀ ਫਿਲਮ?
ਦੱਸਿਆ ਤਾਂ ਹੈ।
ਅੱਛਾ, ਸ਼ੈਤਾਨ, ਤੁਮ ਖੁਦ ਹੀ ਸ਼ੈਤਾਨ ਹੋ।
ਬਾਏ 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 ਬਾਏ। ਉਹ ਮੂਵੀ ਦੇਖਣ ਤੋਂ ਪਹਿਲਾਂ ਰੋਟੀ ਰੋਟੀ ਮੈਂ ਸੋਚਿਆ ਕਿ ਪਹਿਲਾਂ ਖਾ ਹੀ ਲਈ। ਜੀ ਚੈੱਕ ਕਰੋ, ਧੂਰੀ ਤੇ ਸਿਨੇਮਾ ਲੱਭੀਏ ਕਿੱਥੇ ਆ? ਸਿਨੇਮਾ ਦਾ ਸਿਸਟਮ ਕਿੱਧਰ ਆ ਜੀ?
ਸਿਨੇਮਾ ਸਿਸਟਮ ਉੱਤੇ ਜਾ ਕੇ ਆ ਵੀਰੇ।
ਚਲੋ ਫਿਰ ਚੱਲੀਏ। ਸੋ ਉਹ ਪੌੜੀਆਂ ਚੜ੍ਹਨੀਆਂ ਪੈਣੀਆਂ ਸਾਨੂੰ। ਸ਼ੈਤਾਨ ਮੂਵੀ Horror, ਮੈਨੂੰ ਲੱਗਦਾ ਅਸੀਂ ਇਕੱਲੇ ਹੀ ਹੋਣੇ ਆ, ਮੈਨੂੰ ਲੱਗਦਾ ਆਪਾਂ ਨਾ।
ਕੱਲੇ ਹੀ ਆ ਬਾਈ, ਕੱਲੇ।
ਬਸ ਫਿਰ ਪੂਰਾ Horror ਵਾਲਾ ਕੰਮ ਹੋਣ ਵਾਲਾ। ਕੂਕਾਂ ਪਤਾ ਨਹੀਂ ਕਿੱਦਾਂ ਦੀਆਂ ਪੈਣੀਆਂ ਨੇ, ਸਾਰੀਆਂ ਤੁਹਾਨੂੰ ਦਿਖਾਵਾਂਗੇ, ਐਡਵੈਂਚਰ ਵੀ ਦਿਖਾਵਾਂਗੇ ਤੁਹਾਨੂੰ ਆ।
ਐਡਵੈਂਚਰ ਵੀ ਇਹੀ ਹੈ ਨਾ, ਐਡਵੈਂਚਰ ਇਹੀ ਹੈ ਨਾ ਵੀ ਕੱਲੇ ਭੂਤਾਂ ਵਾਲੀ ਫਿਲਮ ਦੇਖਾਂਗੇ।
ਬਸ ਠੀਕ ਆ ਜੀ। ਨਹੀਂ, ਮੈਨੂੰ ਤਾਂ ਭੂਤਾਂ ਜਿਹੀ ਵਾਲੀ ਲੱਗ ਰਹੀ ਆ ਸੱਚੀ। ਜਿਵੇਂ ਦੇਖੋ ਕੋਈ ਟਾਈਮ ਪੂਰਾ ਸਾਢੇ ਸੱਤ ਵਜੇ ਦਾ ਆ ਫਿਲਮ ਦਾ, ਤੇ ਅਸੀਂ ਪੂਰੇ ਸਾਢੇ ਸੱਤ ਵਜੇ ਪਹੁੰਚੇ ਤੇ ਕੋਈ ਨਹੀਂ ਦਿਖ ਰਿਹਾ ਇਸ ਵਕਤ ਇੱਥੇ। ਸੋ ਮੈਨੂੰ ਤਾਂ ਲੱਗ ਰਿਹਾ ਸੱਚੀ ਜੀ ਕਿ ਆਪਾਂ ਇਕੱਲੇ ਆ।
ਤੁਸੀਂ ਇਹ ਦੇਖੋ, ਜਦੋਂ ਆਪਾਂ ਵਾਪਸ ਜਾਣਾ, ਜਦੋਂ ਆਪਾਂ ਵਾਪਸ ਜਾਣਾ ਹੋਰ ਰਾਤ ਨੂੰ ਸਾਢੇ ਦਸ ਗਿਆਰਾਂ ਹੁੰਦਾ ਵੀ ਭੂਤਾਂ ਦਾ ਟਾਈਮ ਆ ਤੇ ਫਿਲਮ ਵੀ ਭੂਤਾਂ ਵਾਲੀ ਦੇਖਣੀ ਹੈ।
ਉਧਰ ਦੇਖਣਾ, ਉਧਰ ਦੇਖਣਾ, ਇੱਥੇ ਨਿਕਲ ਕੇ ਆਉਣਾ ਇਕੱਲਿਆਂ ਨੇ ਵੀ। ਚਲੋ ਯਾਰ, ਸੋ ਸ਼ੈਤਾਨ ਮੂਵੀ ਦਾ ਜਿਹਨੇ ਹਜੇ ਤੱਕ ਟ੍ਰੇਲਰ ਨਹੀਂ ਦੇਖਿਆ, ਉਹ ਟ੍ਰੇਲਰ ਦੇਖ ਲਓ, ਤੁਹਾਨੂੰ ਸਭ ਪਤਾ ਲੱਗ ਜਾਣਾ ਕਿ ਕਿਉਂ ਅਸੀਂ ਇੰਨਾ ਡਰ ਰਹੇ ਹਾਂ। ਤਾਂ ਅੰਦਰ ਆ ਸਿਸਟਮ ਦੂਸਰਾ,
ਨਹੀਂ, ਟਿਕਟ ਵਾਲਾ ਹੋਊਗਾ
ਮੈਨੂੰ ਤਾਂ ਐਂ ਲੱਗਦਾ ਸਿਨੇਮਾ ਹੀ ਨਹੀਂ ਹੈਗਾ ਕੋਈ।
ਹਨਾ? ਨਹੀਂ ਨਹੀਂ ਹੈਗਾ
ਮੂਵੀਜ਼ ਓਕੇ ਆ।
ਭਾਈ ਜੀ। ਇਹ ਫਿਲਮ ਫਿਲਮ ਲੱਗਦੀ ਹੈ ਇੱਥੇ? ਕਿੱਧਰ ਕਟਾਉਣੀ ਪੈਂਦੀ ਹੈ ਪਰਚੀ ਪਰਚੀ ਨੀਚੇ?
ਟਿਕਟ ਹਾਂ।
ਅੱਛਾ, ਉਹ ਨੀਚੇ, ਓਕੇ।
ਓ ਯਾਰ, ਤੁਹਾਨੂੰ ਪਤਾ ਲੱਗਿਆ ਕਿ ਫਿਲਮ ਦੀ ਟਿਕਟ ਆ ਜਿਹੜੀ ਥੱਲੋਂ ਕਟਾਣੀ ਪੈਣੀ ਆ। ਸੋ ਹੁਣ ਪੂਰਾ ਪੂਰਾ ਟਾਈਮ ਆ ਤੇ ਦੇਖਦੇ ਹਾਂ ਅਸੀਂ। ਸੋ ਆ ਜਾਂਦੇ ਜੀ ਆਫਿਸ ਸਾਹਮਣੇ।
ਹੂੰ,
ਚਲੋ ਜੀ,
ਇੱਧਰ ਦੀ, ਇੱਧਰ ਦੀ।
ਬਾਹਰ ਦੀ ਆ ਉਹ ਸੀਗਾ। ਚਲੋ ਜੀ, ਤੇ ਬੁੱਕ ਹੋ ਗਿਆ ਸੀਗੀ ਟਿਕਟ ਤੇ ਨਾਲ ਸਾਨੂੰ ਆ ਸਪੈਸ਼ਲ ਚੀਜ਼ ਮਿਲਿਆ ਖਸਖਸ ਦੋਨਾਂ ਨੂੰ। ਵਾਹ ਜੀ ਵਾਹ, ਇਹ ਕੰਪਲੀਮੈਂਟਰੀ ਮਿਲਿਆ ਸਾਨੂੰ ਨਾਲ। ਚਲੋ ਜੀ ਫਿਰ ਮਹਾਰਾਜਾ ਜੀ ਅੰਦਰ। ਵਾਹ ਜੀ ਵਾਹ, ਆ ਜਾਂਦੇ ਆ ਜੱਟ ਸਾਹਿਬ ਤੁਰੇ।
दो चाय लाना कड़क।
कड़क चाय के लिए कड़क काउंटर से कड़क टोकन लेना पड़ेगा।
ਕੋਈ ਐਡ ਨਹੀਂ, ਕੋਈ ਕੁਛ ਨਹੀਂ। ਤਾਂ ਅਸੀਂ ਦੇਖ ਆਏ ਆ, ਪਰ ਬਹੁਤ ਘੈਂਟ ਫਿਲਮ ਆਈ, ਬਹੁਤ ਘੈਂਟ। ਤੁਹਾਨੂੰ ਕਿੱਦਾਂ ਲੱਗੀ?
ਬਹੁਤ ਵਧੀਆ ਵੀਰੇ, ਬਹੁਤ ਡਰ ਲੱਗ ਰਿਹਾ ਹੁਣ ਵਾਪਸ ਜਾਣਾ।
ਡਰ ਲੱਗ ਰਿਹਾ ਜੀ। ਰਾਤ ਹੋ ਚੁੱਕੀ ਹੈ, ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ ਬਾਹਰ। ਪਰ ਫਿਲਮ ਇਦਾਂ ਦੀ ਸੀ ਕਿ ਬਸ ਕੀ ਦੱਸੀਏ। ਨਹੀਂ, ਮੈਨੂੰ ਲੱਗਦਾ ਕਿ ਜਿਹੜੀ ਮੂਵੀ ਆ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਬਣਾਈ ਗਈ ਆ, ਕਿਉਂਕਿ ਇਹਦੇ ਵਿੱਚ ਬਹੁਤ ਚੀਜ਼ਾਂ ਦੱਸੀਆਂ ਗਈਆਂ ਆ ਕਿ ਇਦਾਂ ਵੀ ਹੋ ਸਕਦਾ ਆ। ਸੋ ਇਹ ਮੂਵੀ ਸਾਰੇ ਜ਼ਰੂਰ ਦੇਖੋ, ਤੁਸੀਂ ਅਵੇਅਰ ਹੋਵੋਗੇ।
ਬਿਲਕੁਲ ਬਿਲਕੁਲ।
ਕਿਹੜੀ ਚੀਜ਼ ਤੋਂ ਅਵੇਅਰ ਹੋਵੋਗੇ ਉਹ ਤੁਸੀਂ ਮੂਵੀ ਦੇਖ ਕੇ ਪਤਾ ਕਰੋ। ਟਾਈਮ ਹੋ ਗਿਆ ਜੀ ਸਾਢੇ ਦਸ ਵਜੇ ਦਾ ਤੇ ਇੱਕੋ ਹੀ ਇੱਕ ਬੰਦਾ ਖੜਾ ਸੀ, ਬਾਕੀ ਸਾਰੇ ਸ਼ਹਿਰ 'ਚ ਬੱਤੀਆਂ ਗੁੱਲ।